ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਨ ਉੱਨੀ ਸੌ ਅਠਾਸੀ ਸਤਾਸੀ ਦੀ ਗੱਲ ਹੈ, ਜਦੋਂ ਪੰਜਾਬ ਦੀ ਧਰਤੀ 'ਤੇ ਖਾੜਕੂ ਸੰਘਰਸ਼ ਆਪਣੇ ਪੂਰੇ ਸਿਖਰ 'ਤੇ ਸੀ। ਜੂਨ ਦੀ ਇੱਕ ਤਪਦੀ ਦੁਪਹਿਰ ਬਟਾਲੇ ਇਲਾਕੇ ਦੇ ਖੇਤਾਂ ਵਿੱਚ ਵਸਦੀ ਢਾਣੀ ਦਾ ਕਿਸੇ ਨੇ ਬੂਹਾ ਖੜਕਾਇਆ। ਅੰਦਰੋਂ ਜਦੋਂ ਇੱਕ ਬਜ਼ੁਰਗ ਬਾਪੂ ਨੇ ਬੂਹਾ ਖੋਲ੍ਹਿਆ ਤਾਂ ਸਾਹਮਣੇ ਪੰਜ-ਸੱਤ ਹਥਿਆਰਬੰਦ ਨੌਜਵਾਨ ਖਲੋਤੇ ਸਨ। ਵੱਡੇ-ਵੱਡੇ ਹਥਿਆਰ ਵੇਖ ਕੇ ਬਾਪੂ ਜੀ ਭੋਰਾ ਵੀ ਨਾ ਕੰਬਿਆ, ਜਿਵੇਂ ਕਿ ਗੱਭਰੂਆਂ ਦਾ ਟੋਲਾ ਉਹਦੇ ਨਾਲੋਂ ਚੰਗੀ ਤਰ੍ਹਾਂ ਵਾਕਫ਼ ਹੋਵੇ। ਕਹਿੰਦੇ, "ਹਾਂਜੀ ਪੁੱਤਰ ਜੀ, ਕਿਵੇਂ ਆਉਣਾ ਹੋਇਆ?" ਉਹਨਾਂ ਗੱਭਰੂਆਂ ਵਿੱਚੋਂ ਇੱਕ ਹੌਲੀ ਜਿਹੀ ਉਮਰ ਦਾ ਨੌਜਵਾਨ, ਜੋ ਕਿ ਉਹਨਾਂ ਦਾ ਆਗੂ ਜਾਪਦਾ ਸੀ, ਕਹਿੰਦੇ, "ਬਾਪੂ ਜੀ, ਭੁੱਖ ਬਹੁਤ ਲੱਗੀ ਹੈ।" ਉਸ ਬਜ਼ੁਰਗ ਨੇ ਬਿਨਾਂ ਕਿਸੇ ਸੰਕੋਚ ਦੇ ਨੌਜਵਾਨ ਨੂੰ ਅੰਦਰ ਸੱਦ ਲਿਆ। ਪ੍ਰਸ਼ਾਦਾ ਤਿਆਰ ਹੋਇਆ। ਜਦੋਂ ਛਕਾਉਣ ਲਈ ਬਾਪੂ ਜੀ ਦੀ ਜਵਾਨ ਧੀ ਸਾਹਮਣੇ ਆਈ ਤਾਂ ਉਸ ਹੌਲੀ ਜਿਹੀ ਉਮਰ ਦੇ ਨੌਜਵਾਨ ਆਗੂ ਨੇ ਬਾਪੂ ਤੋਂ ਉਹਨਾਂ ਦੇ ਪੁੱਤਰਾਂ ਬਾਰੇ ਪੁੱਛਿਆ। ਬਾਪੂ ਨੇ ਦੱਸਿਆ ਕਿ ਮੇਰੇ ਘਰ ਕੋਈ ਪੁੱਤਰ ਨਹੀਂ ਹੈ। ਮੇਰੀ ਘਰਵਾਲੀ ਕਿਸੇ ਕੰਮ ਨਾਲ ਵਾਂਢੇ ਗਈ ਹੈ ਤੇ ਘਰ ਵਿੱਚ ਬਸ ਦੋ ਧੀਆਂ ਹੀ ਹਨ। ਇੱਕ ਚੌਂਕੇ 'ਤੇ ਲੋਅ 'ਤੇ ਪ੍ਰਸ਼ਾਦੇ ਲਾਹ ਰਹੀ ਹੈ ਤੇ ਦੂਜੀ ਤੁਹਾਨੂੰ ਛਕਾਉਣ ਲੱਗੀ ਹੈ। ਇਹ ਸੁਣ ਕੇ ਨੌਜਵਾਨ ਕਹਿੰਦਾ, "ਅਸੀਂ ਨਹੀਂ ਜਾਣਦੇ ਸੀ ਕਿ ਤੁਹਾਡੇ ਘਰ ਪੁੱਤਰ ਨਹੀਂ। ਇਸ ਘਰ ਵਿੱਚ ਦੋ ਜਵਾਨ ਧੀਆਂ ਵੱਸਦੀਆਂ ਹਨ। ਅਸੀਂ ਹੁਣ ਇੱਥੇ ਇੱਕ ਮਿੰਟ ਵੀ ਨਹੀਂ ਰੁਕ ਸਕਦੇ। ਜੇ ਕਿਧਰੇ ਕਿਸੇ ਨੇ ਪੁਲਿਸ ਨੂੰ ਸੂਹ ਦੇ ਦਿੱਤੀ ਤਾਂ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਘਰ ਸਾਡੇ ਕਰਕੇ ਧੀਆਂ ਥਾਣਿਆਂ ਵਿੱਚ ਖੱਜਲ ਖੁਆਰ ਹੋਣ। ਪ੍ਰਸ਼ਾਦਿਆਂ ਦਾ ਕੀ ਹੈ, ਕਿਤੇ ਹੋਰ ਮਿਲ ਗਏ ਤਾਂ ਠੀਕ ਹੈ, ਨਹੀਂ ਤਾਂ ਵੱਧ ਤੋਂ ਵੱਧ ਅੱਜ ਨਾ ਛਕਾਂਗੇ।" ਇਹ ਕਹਿ ਕੇ ਉਹ ਨੌਜਵਾਨਾਂ ਦਾ ਟੋਲਾ ਪੱਕਦੇ ਹੋਏ ਪ੍ਰਸ਼ਾਦੇ ਬਿਨਾਂ ਛਕੇ ਹੀ ਉੱਥੋਂ ਚਲੇ ਗਏ। ਹਜੇ ਮਸਾਂ ਦੋ-ਤਿੰਨ ਘੰਟਿਆਂ ਦਾ ਸਮਾਂ ਹੀ ਲੰਘਿਆ ਸੀ ਕਿ ਉਹੀ ਹੋਇਆ ਜਿਹੜੀ ਸ਼ੰਕਾ ਸੀ। ਕਿਸੇ ਨੇ ਸੂਹ ਦੇ ਦਿੱਤੀ ਤੇ ਹਨੇਰਾ ਪੈਣ ਤੋਂ ਪਹਿਲਾਂ ਹੀ ਪੁਲਿਸ ਤੇ ਸੀ ਆਰ ਪੀ ਐੱਫ ਦੀਆਂ ਗੱਡੀਆਂ ਆ ਵੱਜੀਆਂ। ਪੁਲਿਸ ਅਫ਼ਸਰ, ਜੋ ਪੰਜਾਬ ਦਾ ਨਹੀਂ ਸੀ, ਕਿਤੇ ਔਰ ਬਾਹਰ ਦਾ ਜਾਪਦਾ ਸੀ, ਕਹਿੰਦਾ, "ਸੱਚੋ-ਸੱਚੀ ਦੱਸੀਂ ਬਾਪੂ, ਕੀ ਤੁਹਾਡੇ ਘਰ ਅੱਜ ਅੱਤਵਾਦੀ ਆਏ ਸਨ?" ਬਾਪੂ ਨੇ ਜਵਾਬ ਦਿੱਤਾ ਕਿ ਆਏ ਤਾਂ ਸਨ, ਪਰ ਭੁੱਖੇ ਹੀ ਵਾਪਸ ਮੁੜ ਗਏ, ਤੇ ਨਾਲ ਹੀ ਸਾਰੀ ਗੱਲ ਕਹਿ ਸੁਣਾਈ। ਬਾਪੂ ਦਾ ਜਵਾਬ ਸੁਣ ਕੇ ਅਫ਼ਸਰ ਹੈਰਾਨ ਹੋ ਗਿਆ। ਕਹਿੰਦਾ, "ਕਮਾਲ ਹੈ, ਇੰਨੇ ਉੱਚੇ ਕਿਰਦਾਰ! ਸਾਨੂੰ ਤਾਂ ਕੁਝ ਹੋਰ ਦੱਸ ਕੇ ਭੜਕਾ ਕੇ ਦਮਨਕਾਰੀਆਂ ਨੀਤੀਆਂ ਵਰਤਣ ਲਈ ਪੰਜਾਬ ਭੇਜਿਆ ਗਿਆ, ਤੇ ਜੇ ਇਹ ਗੱਲ ਸਾਰੀ ਸੱਚ ਹੈ ਤਾਂ ਸਰਕਾਰ ਐਵੇਂ ਫਜ਼ੂਲ ਹੀ ਮੱਥਾ ਮਾਰ ਰਹੀ ਹੈ। ਜਿੰਨਾ ਚਿਰ ਇਹਨਾਂ ਅੱਤਵਾਦੀਆਂ ਦੇ ਕਿਰਦਾਰ ਨੂੰ ਅਵਾਮ ਦੇ ਸਾਹਮਣੇ ਵਿਗਾੜ ਕੇ ਪੇਸ਼ ਨਹੀਂ ਕੀਤਾ ਜਾਂਦਾ ਵਿਗਾੜ ਕੇ ਪੇਸ਼ ਕੀਤਾ ਜਾਂਦਾ, ਇਸ ਸੰਘਰਸ਼ ਨੂੰ ਦਬਾਇਆ ਨਹੀਂ ਜਾ ਸਕਦਾ। ਤੇ ਇਹ ਗਵਾਹ ਹੈ।
ਤੇ ਇਤਿਹਾਸ ਗਵਾਹ ਹੈ, ਸਰਕਾਰਾਂ ਨੇ ਫਿਰ ਇਹੀ ਨੀਤੀ ਵਰਤੀ। ਖੈਰ, ਤੁਸੀਂ ਅੰਦਾਜ਼ਾ ਲਾ ਹੀ ਲਿਆ ਹੋਣਾ ਕਿ ਇਹ ਹੌਲੀ ਜਿਹੀ ਉਮਰ ਦਾ ਉਹੀ ਸੂਰਮਾ ਜਿਹਦੇ ਆਲੇ-ਦੁਆਲੇ ਅੱਜ ਦਾ ਇਹ ਵੀਡੀਓ ਬੁਣਿਆ ਗਿਆ ਹੈ। ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਲੈਫਟੀਨੈਂਟ ਕਮਾਂਡਰ ਭਾਈ ਜੁਗਰਾਜ ਸਿੰਘ ਤੂਫਾਨ। ਉਹ ਹਰਮਨ ਪਿਆਰਾ ਸੂਰਮਾ ਜਿਹਨੂੰ ਹਕੂਮਤ ਵੱਲੋਂ ਫੈਲਾਏ ਗਏ ਧਾਰਮਿਕ ਨਫ਼ਰਤ ਦੇ ਦੌਰ ਵਿੱਚ ਵੀ ਹਿੰਦੂ ਓਨਾ ਹੀ ਪ੍ਰੇਮ ਕਰਦੇ ਸਨ ਜਿੰਨਾ ਕਿ ਸਿੱਖ। ਤੂਫਾਨ ਸ਼ਬਦ ਉਹਨਾਂ ਦੇ ਨਾਮ ਨਾਲ ਇਸ ਕਰਕੇ ਜੁੜਦਾ ਸੀ ਕਿਉਂਕਿ ਉਹ ਤੂਫਾਨ ਵਾਂਗ ਆਉਂਦਾ ਤੇ ਆਪਣੀਆਂ ਕਾਰਵਾਈਆਂ ਨੂੰ ਅੰਜਾਮ ਦੇ ਕੇ ਤੂਫਾਨ ਵਾਂਗ ਹੀ ਅਲੋਪ ਹੋ ਜਾਂਦਾ। ਭਾਈ ਜੁਗਰਾਜ ਸਿੰਘ ਤੂਫਾਨ ਦੇ ਇਹੋ ਜਿਹੇ ਕਈ ਕਾਰਨਾਮੇ ਅੱਜ ਦੇ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੇ ਕਰਾਂਗੇ, ਪਰ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਪੰਜਾਬ ਤੇ ਸਿੱਖੀ ਨਾਲ ਜੁੜੀ ਹਰ ਤਰ੍ਹਾਂ ਦੀ ਜਾਣਕਾਰੀ ਲਈ Sach Di Khoj ਉੱਨੀ ਸੌ ਬਾਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਥੱਲੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਭਾਈ ਜੁਗਰਾਜ ਸਿੰਘ ਤੂਫਾਨ ਦਾ ਜਨਮ ਬਟਾਲੇ ਤੋਂ ਵੀਹ ਕਿਲੋਮੀਟਰ ਦੂਰ ਪਿੰਡ ਚੀਮਾ ਖੁੱਡੀ ਵਿਖੇ ਬੀਬੀ ਹਰਬੰਸ ਕੌਰ ਦੀ ਕੁੱਖ ਤੋਂ ਸਰਦਾਰ ਮਹਿੰਦਰ ਸਿੰਘ ਦੇ ਘਰ ਹੋਇਆ ਸੀ। ਭਾਈ ਸਾਹਿਬ ਆਪਣੀਆਂ ਪੰਜ ਭੈਣਾਂ ਤੋਂ ਛੋਟਾ ਤੇ ਉਹਨਾਂ ਸਭ ਦਾ ਲਾਡਲਾ ਵੀਰ ਸੀ, ਜਿਸ ਨੂੰ ਉਹਨਾਂ ਪਰਮਾਤਮਾ ਅੱਗੇ ਝੋਲੀਆਂ ਅੱਡ-ਅੱਡ ਕੇ ਆਪਣੇ ਲੇਖਾਂ ਵਿੱਚ ਲਿਖਾਇਆ ਸੀ। ਜਦੋਂ ਭਾਈ ਜੁਗਰਾਜ ਸਿੰਘ ਤੂਫਾਨ ਦਾ ਜਨਮ ਹੋਇਆ, ਉਦੋਂ ਉਹਨਾਂ ਦੀ ਸਭ ਤੋਂ ਵੱਡੀ ਭੈਣ ਦਾ ਮੰਗਣਾ ਹੋ ਚੁੱਕਿਆ ਸੀ। ਪਿੰਡ ਵਿੱਚ ਇਹਨਾਂ ਨੂੰ ਬੰਦੂਕਚੀਆਂ ਦਾ ਟੱਬਰ ਕਿਹਾ ਜਾਂਦਾ ਸੀ, ਕਿਉਂਕਿ ਭਾਈ ਸਾਹਿਬ ਦੇ ਦਾਦਾ ਜੀ ਸਰਦਾਰ ਭਾਨ ਸਿੰਘ ਜੀ ਇਲਾਕੇ ਦੇ ਬੜੇ ਮਸ਼ਹੂਰ ਨਿਸ਼ਾਨੇਬਾਜ਼। ਭਾਈ ਜੁਗਰਾਜ ਸਿੰਘ ਤੂਫਾਨ ਦੀ ਉਮਰ ਉਸ ਸਮੇਂ ਮਸਾਂ ਤੇਰਾਂ ਕੁ ਸਾਲ ਦੀ ਸੀ, ਜਦੋਂ ਦਰਬਾਰ ਸਾਹਿਬ 'ਤੇ ਫੌਜਾਂ ਨੇ ਚੜ੍ਹਾਈ ਕੀਤੀ ਤੇ ਤੀਜਾ ਘੱਲੂਘਾਰਾ ਵਾਪਰਿਆ। ਇਸ ਵਰਤਾਰੇ ਦਾ ਭਾਈ ਸਾਹਿਬ ਦੀ ਮਾਨਸਿਕਤਾ 'ਤੇ ਬੜਾ ਗੂੜ੍ਹਾ ਅਸਰ ਪਿਆ। ਉਹ ਜਦੋਂ ਕਿਤੇ ਸੜਕ 'ਤੇ ਫੌਜ ਦੀ ਗੱਡੀ ਲੰਘਦੇ ਵੇਖਦੇ ਤਾਂ ਆਪੇ ਤੋਂ ਬਾਹਰ ਹੋ ਜਾਂਦੇ। ਉਹਨਾਂ ਦੇ ਅੰਦਰ ਦੀ ਅੱਗ ਉਹਨਾਂ ਦੀ ਕੇਸਰੀ ਰੰਗ ਦੀ ਦਸਤਾਰ 'ਚੋਂ ਵੀ ਝਲਕਦੀ ਸੀ। ਭਾਈ ਤੂਫਾਨ ਸਿੰਘ ਦੀ ਸ਼ੁਰੂਆਤੀ ਪੜ੍ਹਾਈ ਪਿੰਡ ਦੇ ਹੀ ਭੂਸ਼ਣ ਮਾਡਲ ਸਕੂਲ ਤੋਂ ਹੋਈ। ਇੱਕ ਦਿਨ ਜਦੋਂ ਸਕੂਲ ਵਿੱਚ ਕਿਸੇ ਸਰਕਾਰੀ ਅਫ਼ਸਰ ਨੇ ਆਉਣਾ ਸੀ ਤਾਂ ਮਾਸਟਰ ਨੇ ਉਹਨਾਂ ਨੂੰ ਘਰੋਂ ਦੂਸਰੇ ਰੰਗ ਦੀ ਦਸਤਾਰ ਬੰਨ੍ਹ ਕੇ ਆਉਣ ਲਈ ਕਿਹਾ। ਜਦੋਂ ਭਾਈ ਸਾਹਿਬ ਨੇ ਸਾਫ਼-ਸਾਫ਼ ਇਨਕਾਰ ਕਰਤਾ ਤਾਂ ਉਹਨਾਂ ਨੂੰ ਸਕੂਲੋਂ ਬਾਹਰ ਕੱਢ ਦਿੱਤਾ ਗਿਆ। ਪਰ ਆਪਣੀ ਅੜੀ ਦਾ ਪੱਕਾ ਬਾਲਕ ਜੁਗਰਾਜ ਸਿੰਘ ਗੇਟ 'ਤੇ ਹੀ ਬਹਿ ਗਿਆ ਤੇ ਸਰਕਾਰੀ ਅਫ਼ਸਰ ਦੇ ਆਉਣ 'ਤੇ ਆਪਣਾ ਰੋਹ ਦਾ ਪ੍ਰਗਟਾਵਾ ਕੀਤਾ। ਸਿੱਟੇ ਵਜੋਂ ਉਹਨਾਂ ਦਾ ਨਾਂ ਪੱਕੇ ਤੌਰ 'ਤੇ ਸਕੂਲ ਤੋਂ ਕੱਟ ਦਿੱਤਾ ਗਿਆ ਤੇ ਉਹਨਾਂ ਆਪਣੀ ਅਗਲੀ ਪੜ੍ਹਾਈ ਉੱਤਰਵਾਲ ਦੇ ਪ੍ਰਾਈਵੇਟ ਸਕੂਲ ਤੋਂ ਕੀਤੀ। ਹਜੇ ਮਸਾਂ ਦਸਵੀਂ ਦੇ ਇਮਤਿਹਾਨ ਹੀ ਦਿੱਤੇ ਹੋਣੇ ਕਿ ਇਸ ਮੁੱਛ-ਫੁੱਟ ਗੱਭਰੂ ਦੇ ਕਦਮ ਲਾਲ ਕਿਲ੍ਹੇ ਦੀਆਂ ਕੰਧਾਂ ਨਾਲ ਟਕਰਾਉਣ ਵਾਲੇ ਕਾਫ਼ਲਿਆਂ ਨੂੰ ਲੱਭਣ ਤੁਰ ਪਏ। ਕਿਉਂਕਿ ਉਹ ਸਮਾਂ ਹੀ ਇੰਨਾ ਤੱਤਾ ਸੀ, ਪੁਲਿਸ ਵਾਲੇ ਕਿਸੇ ਵੱਡੀ-ਛੋਟੀ ਉਮਰ ਦਾ ਲਿਹਾਜ਼ ਨਹੀਂ ਕਰਦੇ ਸਨ। ਖਾੜਕੂ ਸਿੰਘਾਂ ਨੂੰ ਪਨਾਹ ਦੇਣ ਦੇ ਸ਼ੱਕ ਦੇ ਆਧਾਰ 'ਤੇ ਪੰਦਰਾਂ ਕੁ ਸਾਲ ਦੇ ਜੁਗਰਾਜ ਸਿੰਘ ਨੂੰ ਚੰਦੋਈ ਵਾਲੇ ਪੁਲ ਤੋਂ ਗ੍ਰਿਫ਼ਤਾਰ ਕਰ ਲਿਆ ਗਿਆ ਤੇ ਇਸ ਤੋਂ ਬਾਅਦ ਪੁਲਿਸ ਕਸਟਡੀ ਵਿੱਚ ਇਸ ਬਾਲਕ 'ਤੇ ਬੇਤਹਾਸ਼ਾ ਤਸ਼ੱਦਦ ਢਾਹਿਆ ਗਿਆ। ਬਾਲਕ ਜੁਗਰਾਜ ਸਿੰਘ ਨੂੰ ਇਸ ਤਰ੍ਹਾਂ ਡੰਗਰਾਂ ਵਾਂਗ ਲੰਮਾ ਪਾ ਕੇ ਕੁੱਟਿਆ ਗਿਆ ਕਿ ਉਹਨਾਂ ਦੇ ਪਿੰਡੇ 'ਤੇ ਪਏ ਪਟਿਆਂ ਦੇ ਨਿਸ਼ਾਨ ਤੇ ਉਮਰ ਇਸ ਤਸ਼ੱਦਦ ਦੀ ਗਵਾਹੀ ਭਰਦੇ ਰਹੇ। ਜ਼ਾਲਮ ਪੁਲਸੀਆਂ ਨੇ ਉਹਨਾਂ ਦੇ ਉਂਗਲਾਂ ਦੇ ਨਹੁੰ ਪੱਟ ਦਿੱਤੇ। ਉਹਨਾਂ ਨੂੰ ਜੀਪ ਦੇ ਮਗਰ ਬੰਨ੍ਹ ਕੇ ਕਈ ਚਿਰ ਕਿੰਨਾ ਚਿਰ ਘਸੀਟਿਆ ਗਿਆ। ਉੱਤੋਂ ਅਦਾਲਤ ਨੇ ਵੀ ਉਹਨਾਂ ਨੂੰ ਗੁਨਾਹਗਾਰ ਮੰਨ ਕੇ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਹੋਣ ਕਰਕੇ ਬਾਲ ਸੁਧਾਰ ਘਰ ਵਿੱਚ ਭੇਜਣ ਦਾ ਫਰਮਾਨ ਜਾਰੀ ਕਰ ਦਿੱਤਾ। ਪਹਿਲਾਂ ਕੁਝ ਸਮਾਂ ਗੁਰਦਾਸਪੁਰ, ਫੇਰ ਸੰਗਰੂਰ ਤੇ ਫੇਰ ਹੁਸ਼ਿਆਰਪੁਰ ਦੇ ਬਾਲ ਸੁਧਾਰ ਘਰ ਵਿੱਚ ਰਹੇ। ਇੱਥੇ ਇਹਨਾਂ ਦੀ ਮੁਲਾਕਾਤ ਆਪਣੇ ਵਰਗੀ ਸੋਚ ਵਾਲੇ ਕਈ ਜੁਝਾਰੂਆਂ ਨਾਲ ਹੋਈ। ਪਹਿਲਾਂ ਤਾਂ ਉਹਨਾਂ ਨੇ ਉਹਨਾਂ ਨੂੰ ਪੰਜ ਭੈਣਾਂ ਦਾ ਇਕੱਲਾ ਵੀਰ ਦੱਸ ਕੇ ਇਹਨਾਂ ਕੰਮਾਂ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ, ਪਰ ਛੇਤੀ ਹੀ ਉਹ ਵੀ ਤੂਫਾਨ ਸਿੰਘ ਦੇ ਪੱਕੇ ਇਰਾਦਿਆਂ ਤੋਂ ਜਾਣੂ ਹੋ ਗਏ। ਮਸਾਂ ਨੌਂ ਕੁ ਮਹੀਨੇ ਬਾਲ ਸੁਧਾਰ ਬਾਲ ਸੁਧਾਰ ਘਰ ਵਿੱਚ ਰਹਿਣ ਦੇ ਬਾਅਦ ਭਾਈ ਤੂਫਾਨ ਸਿੰਘ ਨੇ ਜੁਗਤੀ ਲੜਾਈ, ਕਿਉਂਕਿ ਬਾਲ ਸੁਧਾਰ ਘਰਾਂ ਦੀ ਸਿਕਿਉਰਿਟੀ ਜੇਲ੍ਹਾਂ ਵਰਗੀ ਟਾਈਟ ਨਹੀਂ ਹੁੰਦੀ। ਇਹ ਆਪਣੇ ਦੋ ਸਾਥੀਆਂ ਸਮੇਤ ਸ਼ਿਫਟ ਬਦਲਣ ਦੇ ਸਮੇਂ ਜੇਲ੍ਹ ਵਿੱਚੋਂ ਭੱਜਣ ਵਿੱਚ ਕਾਮਯਾਬ ਹੋ ਗਏ ਤੇ ਬਾਹਰ ਨਿਕਲਣ ਤੋਂ ਬਾਅਦ ਜੇਲ੍ਹ ਵਿੱਚ ਹੋਈ ਜਾਣਕਾਰੀ ਦੇ ਆਧਾਰ 'ਤੇ ਉਹ ਭਾਈ ਅਵਤਾਰ ਸਿੰਘ ਬ੍ਰਹਮਾ ਦੀ ਕਮਾਨ ਵਾਲੀ ਖਾਲਿਸਤਾਨ ਲਿਬਰੇਸ਼ਨ ਫੋਰਸ ਵਿੱਚ ਜਗ੍ਹਾ ਬਣਾਉਣ ਵਿੱਚ ਕਾਮਯਾਬ ਹੋ ਗਏ। ਇੱਥੋਂ ਸ਼ੁਰੂ ਹੋਇਆ ਭਾਈ ਜੁਗਰਾਜ ਸਿੰਘ ਤੂਫਾਨ ਬਣਨ ਦਾ ਸਫ਼ਰ, ਜਿਹਦੇ ਕਰਕੇ ਅੱਜ ਵੀ ਅਸੀਂ ਉਹਨਾਂ ਨੂੰ ਆਪਣੇ ਖਿਆਲਾਂ ਵਿੱਚ ਯਾਦ ਰੱਖਦੇ ਹਾਂ। ਇਹ ਕਹਿ ਰਹੇ ਸਰੀਰ ਤੇ ਚਮਕਦੀਆਂ ਅੱਖਾਂ ਵਾਲੇ ਇਸ ਮੁੱਛ-ਫੁੱਟ ਗੱਭਰੂ ਵਿੱਚ ਪਤਾ ਨਹੀਂ ਕਿਹੋ ਜਿਹਾ ਇਹੋ ਜਿਹਾ ਕੀ ਸੀ ਕਿ ਉਹ ਸਹਿ ਸੁਭਾਅ ਹੀ ਹਾਲਾਤਾਂ 'ਤੇ ਭਾਰੂ ਪੈ ਜਾਂਦਾ ਸੀ। ਆਓ ਇਸ ਤੂਫਾਨੀ ਗਤੀ ਵਾਲੇ ਸੂਰਮੇ ਦੇ ਕੁਝ ਹੈਰਾਨੀਜਨਕ ਕਾਰਨਾਮੇ ਇੱਥੇ ਸਾਂਝੇ ਕਰਦੇ ਹਾਂ। ਇੱਕ ਵਾਰ ਭਾਈ ਤੂਫਾਨ ਸਿੰਘ ਸਵੇਰੇ ਦਸ ਕੁ ਵਜੇ ਦੇ ਕਰੀਬ ਸਾਈਕਲ 'ਤੇ ਸਵਾਰ ਹੋ ਕੇ ਲਹਿਰ ਨਾਲ ਜੁੜਿਆ ਲਹਿਰ ਨਾਲ ਜੁੜਿਆ ਕੋਈ ਕੰਮ ਨਿਪਟਾਉਣ ਜਾ ਰਿਹਾ ਸੀ। ਜਿਉਂ ਹੀ ਉਹ ਭਿੱਖੀ ਖੁਰਦ ਪਿੰਡ ਤੋਂ ਸ਼ਹਿਰ ਵੱਲ ਨੂੰ ਵੱਡੀ ਸੜਕ 'ਤੇ ਚੜ੍ਹਿਆ ਤਾਂ ਗਸ਼ਤ 'ਤੇ ਚੱਲ ਰਹੀ ਜੀਪ ਦੇ ਸਵਾਰ ਪੁਲਸੀਆਂ ਨੇ ਉਹਨੂੰ ਪਛਾਣ ਲਿਆ ਤੇ ਐਨ ਚਿੱਟੇ ਦਿਨ ਮੇਨ ਸੜਕ 'ਤੇ ਦੋਵੇਂ ਧਿਰਾਂ ਆਹਮੋ-ਸਾਹਮਣੇ ਹੋ ਗਈਆਂ। ਇੱਕ ਪਾਸੇ ਸਨ ਜੀਪ 'ਤੇ ਸਵਾਰ ਛੇ ਪੁਲਸੀਏ ਤੇ ਦੂਜੇ ਪਾਸੇ ਇਕੱਲਾ ਕਹਿਰਾ ਸੂਰਮਾ ਸਿੰਘ। ਐਸਾ ਜ਼ੋਰ ਵਿਖਾਇਆ ਤੂਫਾਨ ਸਿੰਘ ਨੇ ਆਪਣੀ ਬੰਦੂਕ ਦਾ ਕਿ ਮਿੰਟਾਂ ਵਿੱਚ ਛੇ ਤੋਂ ਪੰਜ ਪੁਲਸੀ ਜ਼ਮੀਨ 'ਤੇ ਪਏ ਸਨ ਤੇ ਛੇਵਾਂ ਆਪਣੀ ਜੀਪ ਛੱਡ ਕੇ ਨੌਂ ਦੋ ਗਿਆਰਾਂ ਹੋ ਗਿਆ ਸੀ। ਤੂਫਾਨ ਸਿੰਘ ਨੇ ਸਮੇਟਿਆ ਉਹਨਾਂ ਪੰਜਾਂ ਦਾ ਅਸਲਾ ਤੇ ਹਵਾ ਵਿੱਚ ਕਿਤੇ ਗਾਇਬ ਹੋ ਗਿਆ। ਜਦੋਂ ਛੇਵੇਂ ਸਿਪਾਹੀ ਨੂੰ ਪੁੱਛਿਆ ਗਿਆ ਕਿ ਉਹ ਕਿੰਨੇ ਬੰਦੇ ਸਨ ਤਾਂ ਉਹ ਕਹਿੰਦਾ ਸੀ ਕਿ ਬੰਦਾ ਤਾਂ ਉਹ ਇੱਕ ਹੀ ਸੀ, ਪਰ ਉਹਦੀ ਤੇਜ਼ੀ ਸਾਡੇ ਛੇਆਂ ਦੀ ਤਾਕਤ ਨੂੰ ਮਾਤ ਪਾ ਰਹੀ ਸੀ।
ਇਕੱਲਾ ਹੀ ਨਹੀਂ ਮਨ ਵਿੱਚ ਧਾਰ ਲੈਣ ਦਾ ਉਹ ਜਾਣ ਬੁੱਝ ਕੇ ਵੀ ਦੁਸ਼ਮਣ ਦੀ ਧਿਰ ਨਾਲ ਆਡਾ ਲੈਣ ਇਕੱਲਾ ਹੀ ਤੁਰ ਪੈਂਦਾ ਸੀ। ਹੁਣ ਗੱਲ ਕਰਦੇ ਹਾਂ ਭਾਈ ਜੁਗਰਾਜ ਸਿੰਘ ਤੂਫਾਨ ਦੇ ਉਸ ਹੈਰਾਨੀਜਨਕ ਕਾਰਨਾਮੇ ਦੀ, ਜਦੋਂ ਇਸ ਕਿਲੇ ਇਕੱਲੇ ਕਹਿਰੇ ਸੂਰਮੇ ਨੇ ਹੀ ਜਾ ਕੇ ਥਾਣੇ 'ਤੇ ਕਬਜ਼ਾ ਕਰ ਲਿਆ ਸੀ। ਉਸ ਦੌਰ ਵਿੱਚ ਜੁਝਾਰੂ ਸਿੰਘਾਂ ਲਈ ਸੰਘਰਸ਼ ਅੱਗੇ ਤੋਰਨਾ ਸਭ ਤੋਂ ਵੱਡੀ ਚੁਣੌਤੀ ਸਾਹਮਣੇ ਆਉਂਦੀ ਸੀ। ਹਥਿਆਰਾਂ ਦੀ ਕਮੀ। ਉਸ ਦਿਨ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਸਿੰਘਾਂ ਦੇ ਜਥੇ ਕੋਲ ਇਹ ਕਮੀ ਇਸ ਹੱਦ ਤੱਕ ਪਹੁੰਚ ਗਈ ਸੀ ਕਿ ਜੇ ਕਿਤੇ ਉਸ ਦਿਨ ਪੁਲਿਸ ਨੂੰ ਕੋਈ ਸੂਹ ਦੇ ਦਿੰਦਾ ਤਾਂ ਉਸ ਉਹਨਾਂ ਕੋਲ ਮੁਕਾਬਲਾ ਕਰਨ ਜੋਗਾ ਵੀ ਅਸਲਾ ਨਹੀਂ ਸੀ। ਸਭ ਦਾ ਸ਼ਹੀਦ ਹੋ ਜਾਣਾ ਹੀ ਤੈਅ ਸੀ। ਸਾਰੇ ਸਿੰਘ ਆਪਣੇ ਗੁਪਤ ਟਿਕਾਣੇ 'ਚ ਫਿਕਰਾਂ 'ਚ ਡੁੱਬੇ ਬੈਠੇ ਸਨ। ਪਰ ਤੂਫਾਨ ਸਿੰਘ ਤਾਂ ਤੂਫਾਨ ਹੀ ਸੀ। ਉਹਨੇ ਕੀ ਕੀਤਾ, ਆਪਣੇ ਕੰਮ ਨੂੰ ਅੰਜਾਮ ਦੇਣ ਲਈ ਚੁੱਪ-ਚਾਪ ਤੁਰ ਪਿਆ ਤੇ ਸਿੱਧਾ ਜਾ ਵੱਜਾ ਥਾਣੇ। ਮਾਹੌਲ ਬਣਾਉਣ ਲਈ ਬਾਹਰ ਖੜ੍ਹ ਕੇ ਦੋ ਚਾਰ ਫੋਕੇ ਹਵਾਈ ਫਾਇਰ ਕੀਤੇ ਤੇ ਅੰਦਰ ਵੜ ਕੇ ਗਰਜਦੀ ਆਵਾਜ਼ ਵਿੱਚ ਐਲਾਨ ਕੀਤਾ ਕਿ ਮੇਰੇ ਸਾਥੀਆਂ ਨੇ ਥਾਣੇ ਨੂੰ ਚਾਰੇ ਪਾਸਿਓਂ ਘੇਰ ਲਿਆ ਹੈ, ਜੇ ਜਾਨ ਪਿਆਰੀ ਹੈ ਤਾਂ ਤੁਹਾਡੇ ਕੋਲ ਜਿੰਨੇ ਹਥਿਆਰ ਹਨ, ਇਸ ਮੇਜ਼ 'ਤੇ ਲਿਆ ਕੇ ਧਰ ਦਿਓ। ਤੂਫਾਨ ਸਿੰਘ ਨੇ ਇਹ ਗੱਲ ਕਹੀ ਇੰਨੀ ਤੂਫਾਨ ਵਰਗੀ ਬੇਬਾਕ ਆਵਾਜ਼ ਤੇ ਆਤਮ ਵਿਸ਼ਵਾਸ ਨਾਲ ਕਿ ਬਦੋ-ਬਦੀ ਪੁਲਸੀਆਂ ਦੇ ਸੰਘ ਸੁੱਕ ਗਏ ਤੇ ਉਹਨਾਂ ਨੇ ਸਭ ਕੁਝ ਸੱਚ ਮੰਨ ਲਿਆ। ਅਸਲਾ ਲਿਆ ਕੇ ਚੁੱਪ-ਚਾਪ ਮੇਜ਼ 'ਤੇ ਧਰਤਾ। ਸਭ ਕੁਝ ਨਹੀਂ ਤਾਂ ਲਿਆਂਦਾ ਗਿਆ, ਪਰ ਜਿੰਨਾ ਕੁ ਜ਼ਰੂਰੀ ਸੀ, ਕਾਰਤੂਸ, ਹੈਂਡ ਗ੍ਰਨੇਡ ਹੈਂਡ ਗ੍ਰਨੇਡ ਤੇ ਹੋਰ ਜ਼ਰੂਰੀ ਸਮਾਨ ਅੱਖ ਦੇ ਬਲਕਾਰੇ ਜਿੰਨੇ ਸਮੇਂ 'ਚ ਸਮੇਟੇ ਥਾਣੇ ਤੋਂ ਬਾਹਰ ਆ ਕੇ ਗੇਟ ਨੂੰ ਕੁੰਡਾ ਲਾ ਤਾ। ਮਾਰੀ ਬੁਲਟ ਦੀ ਕਿੱਕ ਤੇ ਫੁਰਰ ਦੀ ਆਵਾਜ਼ ਨਾਲ ਛੂ-ਮੰਤਰ ਹੋ ਗਿਆ। ਬਾਅਦ ਵਿੱਚ ਜਦੋਂ ਪੁਲਸੀਆਂ ਨੂੰ ਪਤਾ ਲੱਗਾ ਕਿ ਬਾਹਰ ਘੇਰਾ ਪਾਉਣ ਵਾਲਾ ਤਾਂ ਕੋਈ ਹੈ ਨਹੀਂ, ਤਾਂ ਥਾਣੇ ਦੇ ਸਟਾਫ਼ ਲਈ ਨੱਕ ਡੁਬੋ ਕੇ ਮਰਨ ਵਾਲੀ ਗੱਲ ਹੋ ਗਈ। ਤੂਫਾਨ ਸਿੰਘ ਦੇ ਜੀਵਨ ਨਾਲ ਜੁੜਿਆ ਇੱਕ ਸੂਰਮਤਾਈ ਵਾਲਾ ਕਿੱਸਾ ਹੋਰ ਸਾਂਝਾ ਕਰਦੇ ਹਾਂ। ਇੱਕ ਵਾਰ ਭਾਈ ਤੂਫਾਨ ਸਿੰਘ ਤੇ ਉਹਨਾਂ ਦੇ ਦੋ ਸੱਤੀ ਪੁਲਿਸ ਦੇ ਘੇਰੇ ਵਿੱਚ ਦੋ ਸਾਥੀ ਪੁਲਿਸ ਦੇ ਘੇਰੇ ਵਿੱਚ। ਉਹ ਘੇਰਾ ਇਹੋ ਜਿਹੀ ਥਾਂ 'ਤੇ ਪਿਆ ਸੀ ਕਿ ਤਿੰਨਾਂ 'ਚੋਂ ਦੋ ਸਾਥੀ ਹੀ ਬਚ ਕੇ ਨਿਕਲ ਸਕਦੇ ਸਨ। ਇੱਕ ਜਣੇ ਦਾ ਸ਼ਹੀਦ ਹੋ ਜਾਣਾ ਲਗਭਗ ਤੈਅ ਸੀ, ਜਿਹਨੇ ਪੁਲਿਸ ਨੂੰ ਰੋਕ ਕੇ ਰੱਖਣ ਲਈ ਜਵਾਬੀ ਕਾਰਵਾਈ ਕਰਦੇ ਰਹਿਣਾ ਸੀ। ਕਿਉਂਕਿ ਭਾਈ ਤੂਫਾਨ ਸਿੰਘ ਉਮਰ ਤੇ ਤਜਰਬੇ ਮੁਤਾਬਕ ਦੋਵਾਂ ਨਾਲੋਂ ਸੋਹਣਾ ਸੀ ਤੇ ਦੋਵੇਂ ਸਾਥੀ ਜ਼ੋਰ ਲਾ ਲਿਆ ਦੋਵਾਂ ਸਾਥੀਆਂ ਨੇ ਜ਼ੋਰ ਲਾ ਲਿਆ ਕਿ ਤੂਫਾਨ ਸਿੰਘ ਤੂੰ ਇੱਥੋਂ ਨਿਕਲ ਜਾ, ਪਰ ਉਹ ਨਾ ਮੰਨਿਆ। ਕਈ ਚਿਰ ਬਹਿਸ ਕਰਨ ਤੋਂ ਬਾਅਦ ਆਖਰਕਾਰ ਭਾਈ ਸਾਹਿਬ ਦੀ ਅੜੀ ਮੂਹਰੇ ਦੋਵਾਂ ਨੂੰ ਝੁਕਣਾ ਪਿਆ ਤੇ ਦੋਵੇਂ ਸਾਥੀ ਮੁਕਾਬਲੇ ਵਾਲੀ ਥਾਂ ਤੋਂ ਬਚ ਕੇ ਨਿਕਲ ਗਏ। ਹਾਲਾਂਕਿ ਮੌਕੇ ਦੇ ਹਾਲਾਤਾਂ ਮੁਤਾਬਕ ਤੀਜੇ ਸਾਥੀ ਦਾ ਸ਼ਹੀਦ ਹੋ ਜਾਣਾ ਲਗਭਗ ਤੈਅ ਮੰਨਿਆ ਜਾ ਰਿਹਾ ਸੀ, ਪਰ ਤੂਫਾਨ ਸਿੰਘ ਤਾਂ ਤੂਫਾਨ ਹੀ ਸੀ। ਸਭ ਦੇ ਅੰਦਾਜ਼ਿਆਂ ਨੂੰ ਗਲਤ ਸਾਬਤ ਕਰਦਾ ਹੋਇਆ ਭਾਈ ਜੁਗਰਾਜ ਸਿੰਘ ਤੂਫਾਨ ਪੁਲਿਸ ਦੇ ਘੇਰੇ ਨੂੰ ਚਕਮਾ ਦਿੰਦਾ ਹੋਇਆ ਛੂ-ਮੰਤਰ ਹੋ ਗਿਆ।
ਜਦੋਂ ਬਾਅਦ ਵਿੱਚ ਜਥੇਬੰਦੀਆਂ ਦੇ ਆਗੂ ਤੇ ਸੀਨੀਅਰ ਸਾਥੀਆਂ ਵੱਲੋਂ ਕਿਹਾ ਗਿਆ ਕਿ ਤੂੰ ਉਦੋਂ ਸਾਡਾ ਕਹਿਣਾ ਕਿਉਂ ਨਹੀਂ ਮੰਨਿਆ, ਤਾਂ ਭਾਈ ਸਾਹਿਬ ਦਾ ਜਵਾਬ ਸੀ, ਕਿਉਂਕਿ ਮੈਨੂੰ ਯਕੀਨ ਸੀ ਕਿ ਮੈਂ ਇਸ ਘੇਰੇ 'ਚੋਂ ਬਚ ਕੇ ਨਿਕਲ ਜਾਊਂਗਾ। ਆਪਣੇ ਇਹਨਾਂ ਹੈਰਾਨ ਕਰ ਦੇਣ ਵਾਲੇ ਕਾਰਨਾਮਿਆਂ ਸਦਕਾ ਹੀ ਭਾਈ ਜੁਗਰਾਜ ਸਿੰਘ ਤੂਫਾਨ ਲਹਿਰ ਵਿੱਚ ਨਿੱਕੀ ਉਮਰ ਹੀ ਉੱਭਰ ਕੇ ਸਾਹਮਣੇ ਆਇਆ ਤੇ ਉਹਨਾਂ ਨੂੰ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਲੈਫਟੀਨੈਂਟ ਕਮਾਂਡਰ ਦੇ ਮਾਣ ਨਾਲ ਨਿਵਾਜਿਆ ਗਿਆ। ਭਾਈ ਤੂਫਾਨ ਸਿੰਘ ਦੀ ਇੱਕ ਜੋ ਸਭ ਤੋਂ ਵਿਲੱਖਣ ਗੱਲ ਰਹੀ, ਉਹ ਇਹ ਸੀ ਕਿ ਸ਼ੁਰੂ ਤੋਂ ਅੰਤ ਤੱਕ ਉਹਨਾਂ ਦੀ ਛਵੀ ਬਿਲਕੁਲ ਬੇਦਾਗ ਰਹੀ, ਜਦ ਕਿ ਉਸ ਦੌਰ ਦੇ ਕਈ ਵੱਡੇ ਜੁਝਾਰੂ ਸਿੰਘਾਂ ਦੇ ਨਾਮ ਪੁਲਿਸ ਨੇ ਸਾਜ਼ਿਸ਼ਾਂ ਰਚ ਕੇ ਬੜੀ ਆਸਾਨੀ ਨਾਲ ਦਾਗੀ ਕਰਤੇ ਸਨ। ਇਹਨਾਂ ਦਾ ਸਭ ਤੋਂ ਵੱਡਾ ਕਾਰਨ ਸੀ ਅਵਾਮ ਦੇ ਵਿੱਚ ਆਪਣੇ ਮਹਿਬੂਬ ਆਗੂ ਦੇ ਲਈ ਸਤਿਕਾਰ ਤੇ ਖਿੱਚ। ਜਿੰਨਾ ਇਸ ਸੂਰਮੇ ਨੂੰ ਸਿੱਖ ਪ੍ਰੇਮ ਕਰਦੇ ਸਨ, ਉਨਾ ਹੀ ਹਿੰਦੂ ਤੇ ਮੁਸਲਿਮ ਭਾਈਚਾਰੇ ਦਾ ਇਹਨਾਂ ਨਾਲ ਹੀ, ਕਿਉਂਕਿ ਭਾਈ ਤੂਫਾਨ ਸਿੰਘ ਨੇ ਉਸ ਦੌਰ ਵਿੱਚ ਇਹਨਾਂ ਦਾ ਸਾਥ ਦਿੱਤਾ ਸੀ ਜਦੋਂ ਉਹਨਾਂ ਦੇ ਘਰ ਉੱਜੜ ਰਹੇ ਸੀ। ਏਜੰਸੀਆਂ ਵੱਲੋਂ ਫੈਲਾਈ ਗਈ ਝੂਠੀ ਨਫ਼ਰਤ ਤੋਂ ਦੁਖੀ ਹਿੰਦੂ ਪਰਿਵਾਰ ਪੰਜਾਬ ਛੱਡ ਕੇ ਦੂਜੇ ਸੂਬਿਆਂ ਵਿੱਚ ਵਸਣ ਨੂੰ ਮਜਬੂਰ ਹੋ ਗਏ ਸਨ, ਤਦ ਭਾਈ ਜੁਗਰਾਜ ਸਿੰਘ ਤੂਫਾਨ ਉਚੇਚੇ ਤੌਰ 'ਤੇ ਦੂਜੇ ਸੂਬਿਆਂ ਵਿੱਚ ਜਾ ਕੇ ਇੱਕ ਇੱਕ ਪਰਿਵਾਰ ਨੂੰ ਮਿਲੇ ਤੇ ਉਹਨਾਂ ਨੂੰ ਵਾਪਸ ਲਿਆ ਕੇ ਪੰਜਾਬ ਵਿੱਚ ਵਸਾਇਆ। ਗਰੀਬ ਧੀਆਂ ਦੇ ਵਿਆਹ, ਸਹੁਰਿਆਂ ਤੋਂ ਤੰਗ ਆਈਆਂ ਧੀਆਂ ਦੇ ਮੁੜ ਵਸੇਬੇ, ਭਾਈ ਸਾਹਿਬ ਨੇ ਹਰ ਉਹ ਕੰਮ ਕੀਤਾ ਜੋ ਇਖਲਾਕੀ ਸਮਾਜਿਕ ਆਗੂ ਨੂੰ ਕਰਨਾ ਚਾਹੀਦਾ ਸੀ। ਇਹੀ ਕਾਰਨ ਸੀ ਕਿ ਇੰਨੀਆਂ ਧਾਕੜ ਕਾਰਵਾਈਆਂ ਨੂੰ ਅੰਜਾਮ ਦੇਣ ਤੋਂ ਬਾਅਦ ਵੀ ਉਹ ਇੰਨਾ ਸਮਾਂ ਪੁਲਿਸ ਦੀ ਪਹੁੰਚ ਤੋਂ ਦੂਰ ਬਣੇ ਰਹੇ। ਪੁਲਿਸ ਜਿੰਨਾ ਵੱਧ ਲੋਕਾਂ ਦੇ ਜੰਗਲ ਨੂੰ ਫਰੋਲਣ ਦੀ ਕੋਸ਼ਿਸ਼ ਕਰਦੀ, ਲੋਕ ਆਪਣੇ ਮਹਿਬੂਬ ਲਈ ਮਹਿਬੂਬ ਲਈ ਓਨਾ ਹੀ ਵੱਧ ਸੰਘਣਾ ਜੰਗਲ ਖੜ੍ਹਾ ਕਰਕੇ ਪੁਲਿਸ ਲਈ ਔਖਿਆਈਆਂ ਖੜ੍ਹੀਆਂ ਕਰਦੇ ਰਹਿੰਦੇ ਸਨ। ਇਹ ਤਾਂ ਜੱਗ ਜ਼ਾਹਰ ਏ ਕਿ ਇਹੋ ਜਿਹੇ ਸੰਘਰਸ਼ਕਾਰੀ ਤੂਫਾਨੀ ਜੀਵਨ ਵਾਲੇ ਲੰਮੇ ਨਹੀਂ ਹੁੰਦੇ। ਕਈ ਦਿਨਾਂ ਤੋਂ ਟਾਈਫਾਈਡ ਨਾਲ ਜੂਝ ਰਹੇ ਭਾਈ ਤੂਫਾਨ ਸਿੰਘ ਜਿੱਥੇ ਜਥੇ ਸਮੇਤ ਸਮਸ ਪਿੰਡ 'ਚ ਹੋਏ ਮੁਕਾਬਲੇ ਤੋਂ ਬਾਅਦ ਦਿਨ ਦੇ ਤਿੰਨ ਕੁ ਵਜੇ ਦੇ ਕਰੀਬ ਮਾੜੀ ਗੁੱਚੀ ਪਿੰਡ ਦੇ ਖੇਤਾਂ ਵਿੱਚ ਬਣੀ ਇੱਕ ਬੈਰਕ ਵਿੱਚ ਪਹੁੰਚੇ। ਕਿਉਂਕਿ ਭਾਈ ਤੂਫਾਨ ਸਿੰਘ ਸਖਤ ਬਿਮਾਰ ਸਨ। ਦੋ ਸੋ ਦੋ ਤਿੰਨ ਦਿਨਾਂ ਤੱਕ ਜਥਾ ਉੱਥੇ ਹੀ ਰਿਹਾ, ਜਿੱਦਾਂ ਕਿ ਫਿਲਮ ਵਿੱਚ ਬਿਲਕੁਲ ਠੀਕ ਵਿਖਾਇਆ ਗਿਆ ਹੈ। ਭਾਈ ਸਾਹਿਬ ਨੇ ਉਸ ਦਿਨ ਦਹੀਂ ਨਾਲ ਲੂਣ ਵਾਲੇ ਚੌਲ ਖਾਣ ਦੀ ਇੱਛਾ ਜ਼ਾਹਰ ਕੀਤੀ ਸੀ, ਪਰ ਇਹ ਕਿਹਨੂੰ ਪਤਾ ਸੀ ਕਿ ਇਹ ਇੱਛਾ ਇੱਛਾ ਹੀ ਬਣ ਕੇ ਰਹਿ ਜਾਊਗੀ। ਸੂਹ ਮਿਲਣ 'ਤੇ ਪੁਲਿਸ, ਸੀ ਆਰ ਪੀ ਐਫ ਤੇ ਬੀ ਐਸ ਐਫ ਨੇ ਸਾਂਝਾ ਆਪਰੇਸ਼ਨ ਕਰਦਿਆਂ ਬੈਰਕ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ। ਜਿਨ੍ਹਾਂ ਦੇ ਘਰ ਸਿੰਘ ਰੁਕੇ ਹੋਏ ਸਨ, ਉਹਨਾਂ ਦਾ ਜਵਾਈ।
ਚਾਣਚੱਕ ਬਾਹਰੋਂ ਗੇੜਾ ਲਾ ਕੇ ਆਇਆ ਸੀ। ਉਹਨੇ ਜਤਾਇਆ ਕਿ ਬੜੀ ਭਾਰੀ ਗਿਣਤੀ ਵਿੱਚ ਫੋਰਸ ਇੱਧਰ ਨੂੰ ਵਧਦੀ ਆ ਰਹੀ ਹੈ, ਪਰ ਉਹ ਟਿਕਾਣਾ ਹੀ ਇਹੋ ਜਿਹਾ ਸੀ ਕਿ ਸਿੰਘਾਂ ਨੇ ਸੋਚਿਆ ਕਿ ਇੱਥੇ ਤੱਕ ਪੁਲਿਸ ਪਹੁੰਚ ਨਹੀਂ ਸਕਦੀ, ਸੋ ਉਹਨਾਂ ਨੇ ਬੜਾ ਗੌਰ ਨਹੀਂ ਕੀਤਾ ਤੇ ਇਹੀ ਗਲਤੀ ਬਾਅਦ ਵਿੱਚ ਭਾਰੀ ਪੈ ਗਈ ਸਿੰਘਾਂ ਨੂੰ। ਉਦੋਂ ਪਤਾ ਲੱਗਿਆ ਜਦੋਂ ਬਾਹਰੋਂ ਫਾਇਰਿੰਗ ਸ਼ੁਰੂ ਹੋ ਗਈ। ਇੱਕ ਤਾਂ ਫੋਰਸ ਦੀ ਗਿਣਤੀ ਅਥਾਹ ਸੀ ਤੇ ਉੱਤੋਂ ਭਾਈ ਜੁਗਰਾ ਉੱਤੋਂ ਭਾਈ ਜੁਗਰਾਜ ਸਿੰਘ ਤੂਫਾਨ ਦਾ ਬਿਮਾਰ ਤੇ ਕਮਜ਼ੋਰ ਹੋਣਾ ਪੁਲਸੀਆਂ ਦੇ ਹੌਸਲੇ ਬੁਲੰਦ ਕਰ ਰਿਹਾ ਸੀ। ਇਸ ਸਮੇਂ ਭਾਈ ਜੁਗਰਾਜ ਸਿੰਘ ਤੂਫਾਨ ਦੇ ਨਾਲ ਭਾਈ ਬਖਸ਼ੀਸ਼ ਸਿੰਘ ਹਰਗੋਬਿੰਦਪੁਰ, ਭਾਈ ਸੁਖਬੀਰ ਸਿੰਘ ਕਾਕੂ ਚੀਮਾ ਖੁੱਡੀ ਤੇ ਭਾਈ ਬਲਵਿੰਦਰ ਸਿੰਘ ਪਿੰਡ ਬਦਰੀ ਤੇ ਇੱਕ ਚਾਚਾ ਟੁਣਕੀ ਕਰਕੇ ਇਹ ਚਾਰ ਜਣੇ ਮੌਜੂਦ ਸਨ। ਕੁਝ ਸਮਾਂ ਦੋਵੇਂ ਪਾਸੇ ਚੱਲੀ ਫਾਇਰਿੰਗ ਤੋਂ ਬਾਅਦ ਸਿੰਘਾਂ ਨੇ ਖੇਤਾਂ ਵੱਲ ਵਧ ਕੇ ਉੱਥੋਂ ਮੁਕਾਬਲਾ ਕਰਨ ਦੀ ਜੁਗਤ ਲੜਾਈ, ਕਿਉਂਕਿ ਖੇਤਾਂ ਵੱਲ ਲੁਕੋ ਬਹੁਤ ਸੀ, ਪਰ ਘੇਰਾ ਇੰਨਾ ਵਿਸ਼ਾਲ ਤੇ ਪੱਕਾ ਸੀ ਕਿ ਕਿਸੇ ਪਾਸੇ ਕੋਈ ਹਿਸਾਬ ਜਿਹਾ ਨਹੀਂ ਸੀ ਲੱਗ ਰਿਹਾ। ਉਸ ਸਮੇਂ ਇੱਕ ਗੋਲੀ ਆ ਕੇ ਭਾਈ ਤੂਫਾਨ ਸਿੰਘ ਦੇ ਖੱਬੇ ਪੱਟ 'ਤੇ ਵੱਜੀ। ਉਹ ਜ਼ਮੀਨ 'ਤੇ ਡਿੱਗ ਪਏ। ਉਹਨਾਂ ਸਾਥੀਆਂ ਨੂੰ ਕਹਿ ਦਿੱਤਾ ਕਿ ਮੈਨੂੰ ਛੱਡ ਕੇ ਚਲੇ ਜਾਓ, ਤੁਸੀਂ ਬਚ ਸਕਦੇ ਹੋ। ਪਰ ਗੁਰੂ ਸਾਹਿਬ ਦੇ ਮੂਹਰੇ ਇਕੱਠੇ ਜਿਉਣ ਮਰਨ ਦੀ ਖਾਧੀ ਕਸਮ ਸੋ ਮੁਤਾਬਕ ਕੋਈ ਸਾਥੀ ਉਹਨਾਂ ਨੂੰ ਛੱਡ ਕੇ ਨਹੀਂ ਭੱਜਿਆ। ਅੰਤ ਉਹਨਾਂ ਸਭ ਦੇ ਲਾਗੇ ਖਲੋਤੇ ਟਰੈਕਟਰ ਤੱਕ ਪਹੁੰਚ ਕੀਤੀ ਤੇ ਉਹਨਾਂ 'ਤੇ ਉਸ 'ਤੇ ਸਵਾਰ ਹੋ ਕੇ ਭੱਜਣ ਦਾ ਪਲਾਨ ਬਣਾਇਆ, ਪਰ ਵਰ੍ਹਦੀਆਂ ਗੋਲੀਆਂ ਵਿੱਚ ਟਰੈਕਟਰ ਵੀ ਇੱਕ ਥਾਂ 'ਤੇ ਫਸ ਗਿਆ ਤੇ ਫੇਰ ਧੜਾ-ਧੜ ਵਰ੍ਹਦੀਆਂ ਗੋਲੀਆਂ ਇੱਕ ਤੋਂ ਬਾਅਦ ਇੱਕ ਪਤਾ ਨਹੀਂ ਕਿੰਨੀਆਂ ਭਾਈ ਤੂਫਾਨ ਸਿੰਘ ਤੇ ਉਹਦੇ ਸਾਥੀਆਂ ਦੇ ਸਰੀਰਾਂ 'ਚੋਂ ਪਾਰ ਹੋ ਗਈਆਂ। ਇੱਕ ਇੱਕ ਕਰਕੇ ਸਭ ਦੇ ਸਾਹ ਦੀਆਂ ਲੜੀਆਂ ਟੁੱਟਦੀਆਂ ਗਈਆਂ ਤੇ ਇਹ ਸੂਰਮੇ ਸ੍ਰੀ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ। ਆਪਣੇ ਹਰਮਨ ਪਿਆਰੇ ਆਗੂ ਦੀ ਸ਼ਹੀਦੀ ਦੀ ਖ਼ਬਰ ਅੱਗ ਵਾਂਗ ਚਾਰੇ ਪਾਸੇ ਫੈਲ ਗਈ। ਪੁਲਿਸ ਨੇ ਸੋਚ ਰੱਖਿਆ ਸੀ ਕਿ ਇਹਨਾਂ ਸੂਰਮਿਆਂ ਦੀਆਂ ਪਵਿੱਤਰ ਦੇਹਾਂ ਨੂੰ ਉਹ ਚੁੱਪ ਚਪੀਤੇ ਕਿਤੇ ਟਿਕਾਣੇ ਲਾ ਦੇਣਗੇ, ਪਰ ਸ਼ਾਇਦ ਉਹਨਾਂ ਨੂੰ ਅਵਾਮ ਦੇ ਮਨ ਵਿੱਚ ਭਾਈ ਜੁਗਰਾਜ ਸਿੰਘ ਲਈ ਜੋ ਪਿਆਰ ਸੀ, ਉਹਦਾ ਅੰਦਾਜ਼ਾ ਨਹੀਂ ਸੀ। ਸ਼ਹੀਦ ਸਿੰਘਾਂ ਦੇ ਸਰੀਰ ਪ੍ਰਾਪਤ ਕਰਨ ਲਈ ਤੀਹ ਹਜ਼ਾਰ ਤੋਂ ਵੀ ਵੱਧ ਲੋਕਾਂ ਦੇ ਇਕੱਠ ਨੇ ਹਰਗੋਬਿੰਦਪੁਰ ਥਾਣੇ ਨੂੰ ਚਾਰੇ ਪਾਸੋਂ ਘੇਰ ਲਿਆ, ਉਹ ਵੀ ਇਸ ਦੌਰ ਵਿੱਚ ਜਦੋਂ ਪੁਲਿਸ ਵਾਲੇ ਗੋਲੀ ਮਾਰਨ ਲੱਗਿਆਂ ਸੋਚਦੇ ਨਹੀਂ ਸਨ। ਤੇ ਜਦੋਂ ਤੱਕ ਸ਼ਹੀਦ ਸਿੰਘਾਂ ਦੀਆਂ ਦੇਹਾਂ ਪਰਿਵਾਰਾਂ ਨੂੰ ਸੌਂਪ ਨਹੀਂ ਦਿੱਤੀਆਂ ਗਈਆਂ, ਇਹ ਘੇਰਾ ਟੁੱਟਿਆ ਨਹੀਂ। ਭਾਈ ਸਾਹਿਬ ਦੇ ਅੰਤਿਮ ਸੰਸਕਾਰ ਵਿੱਚ ਵੀਹ ਕਿਲੋਮੀਟਰ ਤੋਂ ਵੀ ਲੰਬਾ ਹਜੂਮ ਸ਼ਾਮਲ ਹੋਇਆ। ਸਾਰਾ ਇਲਾਕਾ ਇਸ ਸੂਰਮੇ ਦੇ ਛੱਡ ਜਾਣ ਦੇ ਦੁੱਖ ਵਿੱਚ ਡੁੱਬਿਆ ਹੋਇਆ ਸੀ ਤੇ ਨੇੜੇ-ਤੇੜੇ ਦੇ ਚਾਲੀ ਕਿਲੋਮੀਟਰ ਦੇ ਇਲਾਕੇ ਵਿੱਚ ਅਗਲੇ ਦਸ ਦਿਨਾਂ ਤੱਕ ਨਾ ਤਾਂ ਕੋਈ ਦੁਕਾਨ ਖੁੱਲ੍ਹੀ ਤੇ ਨਾ ਕੋਈ ਬੱਸ ਚੱਲੀ। ਤੇ ਭਾਈ ਸਾਹਿਬ ਦੇ ਭੋਗ ਵਾਲੇ ਦਿਨ।
ਇਕੱਠ ਨਾ ਹੋਵੇ, ਇਸ ਦੇ ਲਈ ਪੁਲਿਸ ਨੇ ਅੱਡੀ ਚੋਟੀ ਦਾ ਜ਼ੋਰ ਲਾ ਦਿੱਤਾ ਸੀ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਰੋਹ ਵਿੱਚ ਆ ਕੇ ਅਵਾਮ ਆਪੇ ਤੋਂ ਬਾਹਰ ਨਾ ਹੋ ਜਾਵੇ। ਇਲਾਕੇ ਵਿੱਚ ਕਰਫਿਊ ਲਾ ਤਾ। ਇੱਕ ਚਾਰੇ ਪਾਸੇ ਨੱਕੇ ਲੱਗੇ ਹੋਏ ਸਨ, ਪਰ ਫੇਰ ਵੀ ਪੂਰੇ ਪੰਜਾਬ ਤੋਂ ਸੰਗਤਾਂ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਈਆਂ। ਛੇ ਕਿੱਲਿਆਂ ਵਿੱਚ ਲਾਇਆ ਗਿਆ ਪੰਡਾਲ ਵੀ ਛੋਟਾ ਪੈ ਗਿਆ ਸੀ। ਇੱਕ ਅੰਦਾਜ਼ੇ ਮੁਤਾਬਕ ਭਾਈ ਜੁਗਰਾਜ ਸਿੰਘ ਤੂਫਾਨ ਦੇ ਭੋਗ ਤੇ ਲਗਭਗ ਚਾਰ ਤੋਂ ਪੰਜ ਹਜ਼ਾਰ ਲੋਕਾਂ ਦਾ ਇਕੱਠ ਸ਼ਾਮਲ ਹੋਇਆ ਸੀ। ਜਦੋਂ ਭਾਈ ਸਾਹਿਬ ਦੀ ਸ਼ਹੀਦੀ ਹੋਈ ਤਾਂ ਉਹਨਾਂ ਦੀ ਬੇਟੀ ਬੀਬੀ ਸਿਮਰਜੀਤ ਕੌਰ ਦੀ ਉਮਰ ਸਿਰਫ ਦੋ ਮਹੀਨੇ ਦੀ ਸੀ, ਸੋ ਅੱਜ ਪੂਰੀ ਸੁਰਤ ਸੰਭਾਲ ਚੁੱਕੇ ਹਨ। ਉਹਨਾਂ ਨੂੰ ਪੁੱਛਣ ਤੇ ਸੁਣ ਕੇ ਬੜਾ ਅਫਸੋਸ ਹੁੰਦਾ ਹੈ ਕਿ ਇੱਕ ਦੋ ਜਥੇਬੰਦੀਆਂ ਨੂੰ ਛੱਡ ਦੇਈਏ ਤਾਂ ਪੰਥ ਵਿੱਚ ਕਿਸੇ ਨੇ ਉਹਨਾਂ ਦੀ ਸੂਹ ਨਹੀਂ ਲਈ। ਉਹਨਾਂ ਦੀ ਭੂਆ ਜੀ ਨੇ ਬੜੇ ਔਖਿਆਈਆਂ ਨਾਲ ਉਹਨਾਂ ਦੀ ਪਰਵਰਿਸ਼ ਕੀਤੀ। ਜਿਹੜੇ ਸੂਰਮੇ ਨੇ ਸਾਡੇ ਲਈ ਆਪਣਾ ਸਭ ਕੁਝ ਵਾਰ ਦਿੱਤਾ, ਅਫਸੋਸ ਦੀ ਗੱਲ ਹੈ ਕਿ ਅਸੀਂ ਸਾਰੀ ਕੌਮ ਰਲ ਕੇ ਉਹਨਾਂ ਘਰਦਿਆਂ ਦੀ ਚੰਗੀ ਤਰ੍ਹਾਂ ਪਰਵਰਿਸ਼ ਵੀ ਨਹੀਂ ਕਰ ਸਕੇ। ਤੇ ਇਹ ਇਕੱਲੇ ਸਿਰਫ ਆਪਾਂ ਜੁਗਰਾਜ ਸਿੰਘ ਤੂਫਾਨ ਨਾਲ ਲਗਭਗ ਤੂਫਾਨ ਨਾਲ ਨਹੀਂ, ਲਗਭਗ ਕੌਮ ਦੇ ਹਰ ਸ਼ਹੀਦ ਪਰਿਵਾਰ ਦੀ ਕਹਾਣੀ ਹੈ। ਵੀਡੀਓ ਪਸੰਦ ਆਈ ਤਾਂ ਪਲੀਜ਼ Sach Di Khoj ਉੱਨੀ ਸੌ ਬਾਨਵੇਂ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।